ਸੀਐਮ Bhagwant Mann ਨੇ ਦੱਸ ਕਿ ਮੀਟਿੰਗ ਦੇ ਵਿੱਚ ਸਾਰੇ 13 ਦੇ 13 ਉਮੀਦਵਾਰ ਸੱਦੇ ਨੇ, 13 ਜਰਨੈਲ ਸੱਦੇ ਨੇ। ਤਾਂ ਚੋਣ ਪ੍ਰਚਾਰ ਨੂੰ ਲੈ ਕੇ ਦੱਸ ਦਈਏ ਕਿ ਮੰਥਨ ਹੋਏਗਾ, ਇਲੈਕਸ਼ਨ ਨੂੰ ਲੈ ਕੇ ਬਰੀਕੀ ਦੇ ਨਾਲ ਚਰਚਾ ਹੋਏਗੀ, ਮੇਜਰ ਤੋਂ ਲੈ ਕੇ ਮਾਈਕਰੋ ਮੈਨੇਜਮੈਂਟ ਤੱਕ ਦੀ ਰਣਨੀਤੀ ਬਣਾਈ ਜਾਏਗੀ। ਮੁੱਖ ਮੰਤਰੀ ਮਾਨ ਨੇ 13-0 ਦਾ ਨਾਅਰਾ ਦਿੱਤਾ ਹੈ ਔਰ ਸੀਐਮ ਮਾਨ ਦੇ ਚਿਹਰੇ ਤੇ ਦੱਸ ਦਈਏ ਕਿ ਲੋਕ ਸਭਾ ਚੋਣ ਲੜੀ ਜਾ ਰਹੀ ਹੈ ਔਰ ਕੁੱਲ ਮਿਲਾ ਕੇ ਪਾਰਟੀ ਦਾ ਇੱਕੋ ਹੀ ਨਾਅਰਾ ਹੈ ਕਿ 2 ਸਾਲ ਦੇ ਵਿੱਚ ਜੋ ਅਸੀਂ ਕੰਮ ਕੀਤੇ, ਅਸੀਂ ਲੋਕਾਂ ਦੇ ਲਈ ਜਿਹੜੇ ਕੰਮ ਕੀਤੇ ਨੇ, ਉਸੇ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ ਤੇ ਲੋਕ ਸਾਡੇ ਤੇ ਉਸੇ ਦੇ ਆਧਾਰ ਤੇ ਵਿਸ਼ਵਾਸ ਜਤਾਉਣਗੇ। ਸੋ ਦੱਸ ਦਈਏ ਕਿ 13 ਉਮੀਦਵਾਰਾਂ ਦੇ ਵਿੱਚੋਂ 5 ਕੈਬਨਿਟ ਮੰਤਰੀ ਨੇ, ਵੱਡੇ ਚਿਹਰੇ ਨੇ ਔਰ ਇਸ ਤੋਂ ਇਲਾਵਾ 3 ਜਿਹੜੇ ਨੇ ਮੌਜੂਦਾ ਵਿਧਾਇਕ ਨੇ ਔਰ ਪਵਨ ਕੁਮਾਰ ਟੀਨੂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਆਏ, ਰਾਜਕੁਮਾਰ ਚੱਬੇਵਾਲ, ਗੁਰਪ੍ਰੀਤ ਸਿੰਘ ਜੀਪੀ ਕਾਂਗਰਸ ਦੇ ਵਿੱਚੋਂ ਆਏ ਔਰ ਮਲਵਿੰਦਰ ਕੰਗ ਮੁੱਖ ਬੁਲਾਰੇ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ ਅਨੰਦਪੁਰ ਸਾਹਿਬ ਤੋਂ। ਤਾਂ 13 ਦੇ 13 ਧੁਰੰਧਰ ਜਿਹੜੇ ਨੇ ਉਹ ਅੱਜ ਮੀਟਿੰਗ ਦੇ ਵਿੱਚ ਪਹੁੰਚ ਰਹੇ ਨੇ। ਬਰੀਕੀਆਂ ਜਿਹੜੀਆਂ ਨੇ ਸਮਝਾਈਆਂ ਜਾਣਗੀਆਂ, ਦੱਸੀਆਂ ਜਾਣਗੀਆਂ। ਜ਼ਿਕਰਯੋਗ ਹੈ ਕਿ ਖੁਦ ਵੀ ਦੋ ਵਾਰ ਦੇ ਸੰਸਦ ਨੇ Bhagwant Mann ਔਰ ਕੁੱਲ ਮਿਲਾ ਕੇ ਕਿਸ ਤਰੀਕੇ ਦੇ ਨਾਲ ਰਣਨੀਤੀ ਰਹੇਗੀ, ਕਿਵੇਂ ਲੋਕਾਂ ਦੇ ਵਿੱਚ ਵਿਚਰਿਆ ਜਾਏਗਾ, ਉਸ ਨੂੰ ਲੈ ਕੇ ਬਰੀਕੀ ਦੇ ਨਾਲ ਚਰਚਾ ਹੋਏਗੀ। ਤਾਂ ਇਹ ਉਹ 13 ਚਿਹਰੇ ਜਿਹੜੇ ਐਲਾਨ ਦਿੱਤੇ ਗਏ ਨੇ। ਦੱਸ ਦਈਏ ਕਿ ਪੰਜਾਬ ਦੀ ਅਜਿਹੀ ਪਹਿਲੀ ਪਾਰਟੀ ਹੈ ਆਮ ਆਦਮੀ ਪਾਰਟੀ ਜਿਨ੍ਹਾਂ ਦੇ ਵੱਲੋਂ 13 ਦੇ 13 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਤਾਂ ਇਹ 13 ਚਿਹਰੇ, ਸਭ ਤੋਂ ਪਹਿਲਾਂ ਅੰਮ੍ਰਿਤਸਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ, ਮੀਤ ਹੇਅਰ ਸੰਗਰੂਰ ਤੋਂ ਕੈਬਨਿਟ ਮੰਤਰੀ, ਡਾਕਟਰ ਬਲਬੀਰ ਸਿੰਘ ਪਟਿਆਲਾ ਇਹ ਵੀ ਕੈਬਨਿਟ ਮੰਤਰੀ, ਤਾਂ ਗੁਰਪ੍ਰੀਤ ਸਿੰਘ ਜੀਪੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਵਿੱਚੋਂ ਆਏ। ਔਰ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦਾ ਅਖਾੜਾ ਰਹੇਗਾ, ਇਹ ਤਸਵੀਰ ਹੈ। ਤਾਂ ਇੱਥੇ ਵੀ ਚਾਰੋਂ ਦੇ ਚਾਰੋਂ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਪੱਤੇ ਖੋਲ ਦਿੱਤੇ ਗਏ ਨੇ।
ਅੰਮ੍ਰਿਤਸਰ ਦੀ ਸਥਿਤੀ ਕਿਸ ਤਰੀਕੇ ਦੀ ਹੈ? ਕਿਉਂਕਿ ਉੱਥੇ ਤਾਂ ਤਸਵੀਰ ਸਾਫ਼ ਹੋ ਗਈ, ਗੁਰਜੀਤ ਔਜਲਾ ਕਾਂਗਰਸ ਤੋਂ ਉਤਾਰ ਦਿੱਤੇ ਗਏ, ਅਨਿਲ ਜੋਸ਼ੀ ਉਤਾਰ ਦਿੱਤੇ ਗਏ ਔਰ ਬੀਜੇਪੀ ਨੇ ਬਹੁਤ ਵੱਡੇ ਚਿਹਰੇ ਨੂੰ ਮੈਦਾਨ ਦੇ ਵਿੱਚ ਉਤਾਰਿਆ, ਬਹੁਤ ਵੱਡਾ ਨਾਮ ਉਹਨਾਂ ਦੇ ਪਰਿਵਾਰ ਦਾ ਜਿਹੜਾ ਉਹ ਰਿਹਾ।
ਕਿਹੜੇ ਪੱਖ ਤੋਂ ਵੱਡਾ ਚਿਹਰਾ ਉਹ? ਇਹ ਪਹਿਲਾਂ ਮੈਨੂੰ ਪਰਿਵਾਰ ਦਾ ਨਾਂ ਅੱਜ ਤੋਂ 100 150 ਸਾਲ ਪਹਿਲਾਂ ਸਾਜੀ ਉਹਨਾਂ ਦਾ ਜਿਹੜਾ ਪਰਿਵਾਰ ਸੀ ਸਰ ਤੇਜਾ ਸਿੰਘ ਸਮੁੰਦਰੀ, ਸਿੱਖਾਂ ਦੇ ਬਹੁਤ ਵੱਡੇ ਲੀਡਰ ਸੀ।
ਪਰਿਵਾਰ ਦਾ ਬਹੁਤ ਵੱਡਾ ਨਾਮ ਰਿਹਾ, ਇੰਡੀਆ ਦੀ ਨੁਮਾਇੰਦਗੀ ਕਰਦੇ ਰਹੇ ਹੈ, ਐਮਬੈਸਡਰ ਰਹੇ ਅਮਰੀਕਾ ਦੇ ਵਿੱਚ। ਹਾਂਜੀ, ਹਾਂ ਹਾਂ,
ਉਹ ਮਤਲਬ ਗੁਰਦੁਆਰਾ ਸੁਧਾਰ ਲਹਿਰ 'ਚ ਦਿੱਲੀ ਨਾਲ ਲੜਦੇ ਰਹੇ, ਐਸਜੀਪੀਸੀ ਬਣਾਉਣ ਲਈ ਦਿੱਲੀ ਨਾਲ ਲੜਦੇ। ਅੱਜ ਉਹਨਾਂ ਦਾ ਪੋਤਾ ਦਿੱਲੀ ਦੇ ਨਾਲ ਖੜਾ। ਜੇ ਅੱਜ ਤੇਜਾ ਸਿੰਘ ਸਮੁੰਦਰੀ ਜਿਹੜੇ ਜਿੰਦੇ ਹੁੰਦੇ, ਉਹ ਆਪਣੇ ਪੋਤਿਆਂ ਵੱਲ ਵੇਖ ਕੇ, ਜਦੋਂ ਮੋਦੀ ਪੰਜਾਬ ਵਿਰੋਧੀ, ਹਰ ਬੱਚੇ ਬੱਚੇ ਨੂੰ ਪਤਾ ਪੰਜਾਬ ਦੇ ਨੂੰ ਕਿ ਬੀਜੇਪੀ ਸਾਡੇ ਖਿਲਾਫ ਹੈ, ਤੇ ਸੰਧੂ ਸਾਹਿਬ ਨਿਊਯਾਰਕ ਤੋਂ ਆ ਕੇ ਬੀਜੇਪੀ ਦੇ ਪੰਜਾਬ 'ਚ ਹੱਥ ਠੋਕੇ ਬਣ ਗਏ। ਲੋਕ ਇਹਨਾਂ ਚੀਜ਼ਾਂ ਨੂੰ ਸਭ ਬਰਦਾਸ਼ਤ ਨਹੀਂ ਕਰਦੇ। ਤੁਸੀਂ ਕਿੱਥੇ ਗਏ? ਮੇਰਾ ਖਿਆਲ ਹੈ, ਸੁਣੋ, ਜਿਹੜਾ ਡੀਸੀ ਐਸਐਸਪੀ ਲੈਵਲ ਦੇ ਅਫਸਰ ਹੁੰਦੇ ਆ, ਇਹਨਾਂ ਦਾ ਫਿਰ ਵੀ ਪਬਲਿਕ ਨਾਲ ਵਾਹ ਹੁੰਦਾ, ਇਹਨਾਂ ਨੂੰ ਲੋਕ ਮਿਲਦੇ, ਇਹਨਾਂ ਨੂੰ ਪਤਾ ਹੁੰਦਾ ਕਿ ਕੀ ਮਸਲੇ ਆ। ਜਿਹੜੀ ਸਰਵਿਸ ਦੇ ਵਿੱਚੋਂ ਸੰਧੂ ਸਾਹਿਬ ਆਏ ਆ, ਮੇਰਾ ਖਿਆਲ ਪੂਰੀ ਜ਼ਿੰਦਗੀ ਉਹ ਪੰਜਾਂ ਬੰਦਿਆਂ ਨੂੰ ਨਹੀਂ ਮਿਲੇ ਹੋਣੇ।
ਧਾਲੀਵਾਲ ਸਾਹਿਬ, ਅੰਮ੍ਰਿਤਸਰ ਦੀ ਸਥਿਤੀ ਕਿਸ ਤਰੀਕੇ ਦੀ ਹੈ? ਕਿਉਂਕਿ ਉੱਥੇ ਤਾਂ ਤਸਵੀਰ ਸਾਫ਼ ਹੋ
ਤਾਂ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਦੇ ਵਿੱਚ ਨੇ ਔਰ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਬਿਲਕੁਲ
ਪਰਿਵਾਰ ਦਾ।
ਸੋ ਜਿਹੜੀ ਪਾਰਟੀ ਹੈ ਬੀਜੇਪੀ, ਉਹ ਪੰਜਾਬ ਵਿਰੋਧੀ ਹੈ, ਇਹ ਕਹਿ ਰਹੇ ਨੇ। ਤਾਂ ਸਿੱਧਾ ਰੁਖ ਕਰਾਂਗੇ, ਪੰਕਜ ਕਪਾਹੀ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਪੰਕਜ, 4 ਵਜੇ ਦਾ ਸਮਾਂ ਸੀ ਮੀਟਿੰਗ ਦਾ, ਕੀ ਕੁਝ ਜਾਣਕਾਰੀ ਹੈ, ਮੀਟਿੰਗ ਕਦੋਂ ਤੱਕ ਸ਼ੁਰੂ ਹੋ ਰਹੀ ਹੈ?
ਆ ਦੇਖੋ, ਥੋੜੀ ਦੇਰ 'ਚ ਮੁੱਖ ਮੰਤਰੀ Bhagwant Mann ਜਿਹੜੇ ਨੇ ਉਹ ਪਹੁੰਚ ਰਹੇ ਨੇ ਔਰ ਜਿਹੜੇ 13 ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹ ਇਸ ਵੇਲੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਜ਼ਰੀਏ ਮੈਂ ਇੱਕ ਵਾਰ ਦਿਖਾਣਾ ਚਾਹੂੰਗਾ, ਉੱਪਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਸੰਸਦ 'ਚ ਵੀ Bhagwant Mann, ਮਿਸ਼ਨ ਆਮ ਆਦਮੀ ਪਾਰਟੀ 13-0, ਇਹ ਜਿਹੜਾ ਵਾ ਸਲੋਗਨ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਵੱਲੋਂ। arvind kejriwal ਤੇ Bhagwant Mann ਦੋਹਾਂ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤਾਂ ਇਸ ਵੇਲੇ ਕਿਉਂਕਿ ਹੁਣ ਘੱਟ ਹੀ ਸਮਾਂ ਬਚਿਆ, ਆਮ ਆਦਮੀ ਪਾਰਟੀ ਨੇ ਜਦੋਂ ਆਪਣੇ ਸਾਰੇ ਪੱਤੇ ਖੋਲ ਦਿੱਤੇ ਨੇ ਕਿ ਕਿਹੜਾ ਕੈਂਡੀਡੇਟ ਕਿੱਥੋਂ ਹੋਏਗਾ, ਤਾਂ ਕਿਸ ਤਰੀਕੇ ਨਾਲ ਤਿਆਰੀ ਕਰਨੀ ਹੈ, ਕਿਸ ਤਰੀਕੇ ਦੇ ਨਾਲ ਇਲੈਕਸ਼ਨ ਲੜਨਾ ਹੈ, ਕਿਸ ਤਰੀਕੇ ਨਾਲ ਕੈਂਪੇਨਿੰਗ ਕਰਨੀ ਹੈ ਔਰ ਮੁੱਖ ਮੰਤਰੀ Bhagwant Mann ਨੇ 20 ਤਰੀਕ ਤੋਂ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਜਾਣਾ ਵਾ। ਤਾਂ ਇਹ ਇਸ ਵੇਲੇ ਮੁੱਖ ਮੰਤਰੀ Bhagwant Mann ਜਿਹੜੇ ਨੇ ਉਹ ਇੱਕ ਗੁਰੂ ਮੰਤਰ ਦਿੰਦੇ ਹੋਏ ਨਜ਼ਰ ਆਣਗੇ ਆਪਣੇ ਸਾਰੇ ਹੀ ਕੈਂਡੀਡੇਟ ਨੂੰ। ਇਸ ਵੇਲੇ ਕਰਮਜੀਤ ਅਨਮੋਲ ਜਿਹੜੇ ਨੇ ਉਹ ਫਰੀਦਕੋਟ ਤੋਂ ਨੇ, ਤਾਂ ਉਹ ਪਹੁੰਚੇ ਹੋਏ ਨੇ। ਤਸਵੀਰਾਂ ਦੇ ਜ਼ਰੀਏ ਮੈਂ ਦਿਖਾਣਾ ਚਾਹੂੰਗਾ। ਦੂਜੇ ਪਾਸੇ ਫਿਰੋਜ਼ਪੁਰ ਤੋਂ ਜਿਹੜੇ ਕੈਂਡੀਡੇਟ ਨੇ ਉਹ ਪਹੁੰਚੇ ਹੋਏ ਨੇ, ਬਠਿੰਡਾ ਤੋਂ ਗੁਰਮੀਤ ਖੁੱਡੀਆਂ ਨੇ ਉਹ ਪਹੁੰਚੇ ਹੋਏ ਨੇ। ਤਾਂ ਕਾਫੀ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਹੁਣ ਇਲੈਕਸ਼ਨ ਜਦੋਂ ਪੀਕ ਦੇ ਉੱਤੇ ਆ ਗਈ ਹੈ, ਜਦੋਂ ਆਮ ਆਦਮੀ ਪਾਰਟੀ ਨੇ ਆਪਣੇ ਪੱਤੇ ਖੋਲ ਦਿੱਤੇ ਨੇ, ਅਜੇ ਬਾਕੀ ਕੈਂਡੀਡੇਟ ਦੇ ਵੱਲੋਂ ਪੱਤੇ ਖੋਲੇ ਜਾਣੇ ਨੇ, ਤਾਂ ਉਸ ਵੇਲੇ ਇਹ ਮੀਟਿੰਗ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਸਾਰੇ ਹੀ ਕੈਂਡੀਡੇਟ ਜਿਹੜੇ ਨੇ ਇਹ ਨਵੇਂ ਕੈਂਡੀਡੇਟ ਨੇ ਲੋਕ ਸਭਾ ਦੇ ਲਈ, ਇਹਨਾਂ ਨੂੰ ਤਜਰਬਾ ਨਹੀਂ ਹੈ। ਪਵਨ ਟੀਨੂ ਹੋਰਾਂ ਨੂੰ ਤਜਰਬਾ ਜ਼ਰੂਰ ਹੈ, ਬੀਐਸਪੀ ਤੋਂ ਇਲੈਕਸ਼ਨ ਲੜੇ ਸੀਗੇ, ਲੇਕਿਨ ਮੁੱਖ ਮੰਤਰੀ Bhagwant Mann ਦੋ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਤਾਂ ਆਪਣਾ ਤਜਰਬਾ ਦੱਸਣਗੇ ਕਿ ਕਿਵੇਂ ਅਗਲੇ 45-46 ਦਿਨਾਂ ਦੇ ਵਿੱਚ ਪੂਰਾ ਏਰੀਆ ਕਵਰ ਕਰਨਾ ਵਾ, ਸਰਕਾਰ ਦੇ 2 ਸਾਲ ਦੇ ਕੰਮਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਵਾ ਔਰ ਇਸ ਦੇ ਨਾਲ ਨਾਲ ਵਿਰੋਧੀਆਂ ਨੂੰ ਕਿਵੇਂ ਨਿਸ਼ਾਨੇ ਤੇ ਲੈਣਾ ਵਾ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ 20 ਤਰੀਕ ਤੋਂ ਬਾਅਦ ਮੁੱਖ ਮੰਤਰੀ Bhagwant Mann ਹਰੇਕ ਹਲਕੇ ਦੇ ਵਿੱਚ ਤਿੰਨ ਤਿੰਨ ਦਿਨ ਜਿਹੜੇ ਆ ਉਹ ਕੈਂਪੇਨ ਕਰਨਗੇ, ਤਾਂ ਉਹ ਕਿੱਥੇ ਕਿਵੇਂ ਕਿੱਦਾਂ ਕੈਂਪੇਨਿੰਗ ਕਰੇਗੀ ਉਹ ਦੱਸਣਗੇ। ਔਰ ਇੱਕ ਤਸਵੀਰ ਮੈਂ ਸਟੇਜ ਦੀ ਦਿਖਾਣਾ ਚਾਹੂੰਗਾ। 14 ਕੁਰਸੀਆਂ ਜਿਹੜੀਆਂ ਨੇ ਉਹ ਸਟੇਜ ਦੇ ਉੱਤੇ ਲੱਗੀਆਂ ਹੋਈਆਂ ਨੇ, ਜਿੱਥੇ ਮੁੱਖ ਮੰਤਰੀ Bhagwant Mann ਦੀ ਇੱਕ ਕੁਰਸੀ ਹੈ ਤੇ ਨਾਲ ਹੀ ਨਾਲ 13 ਕੁਰਸੀਆਂ ਜਿਹੜੀਆਂ ਨੇ ਉਹਨਾਂ ਕੈਂਡੀਡੇਟ ਦੀਆਂ ਨੇ ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਣੇ ਨੇ। ਤਾਂ ਇਸ ਵੇਲੇ ਥੋੜੀ ਦੇਰ 'ਚ ਮੁੱਖ ਮੰਤਰੀ Bhagwant Mann ਹੋਰਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਵਾ, ਥੋੜੀ ਦੇਰ ਦੇ ਵਿੱਚ ਉਹ ਪਹੁੰਚਣਗੇ ਔਰ ਗੁਰੂ ਮੰਤਰ ਜਿਹੜਾ ਵਾ ਉਹ ਮੁੱਖ ਮੰਤਰੀ Bhagwant Mann ਦੇਣਗੇ। ਤਾਂ ਹੁਣ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਨਾਲ ਥੋੜੀ ਦੇਰ 'ਚ ਗੱਲਬਾਤ ਜਿਹੜੀ ਉਹ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਬਠਿੰਡਾ ਦੀ ਤਸਵੀਰ ਹੈ, ਕਿਉਂਕਿ ਬਠਿੰਡਾ ਦੇ ਵਿੱਚ ਸਿੱਧੇ ਤੌਰ ਤੇ ਮੁਕਾਬਲਾ ਜਿਹੜਾ ਇਹ ਕਿਹਾ ਜਾਂਦਾ ਕਿ ਬਾਦਲ ਪਰਿਵਾਰ ਨਾਲ ਹੈ। ਖੁੱਡੀਆਂ ਸਾਹਿਬ ਨਾਲ ਗੱਲਬਾਤ। ਖੁੱਡੀਆਂ ਸਾਹਿਬ, ਕੀ ਬਠਿੰਡੇ ਦੇ ਵਿੱਚ ਮਾਹੌਲ ਨਜ਼ਰ ਆ ਰਿਹਾ ਵਾ? ਕਿਉਂਕਿ ਅਜੇ ਤੱਕ ਅਕਾਲੀ ਦਲ ਨੇ ਪੱਤਾ ਨਹੀਂ ਖੋਲ੍ਹਿਆ, ਹਾਲਾਂਕਿ ਹਰਸਿਮਰਤ ਬਾਦਲ ਕਹਿ ਰਹੇ ਨੇ ਕਿ ਉਹ ਬਠਿੰਡਾ ਤੋਂ ਇਲੈਕਸ਼ਨ ਹੀ ਲੜਨਗੇ, ਉਹ ਸੀਟ ਨਹੀਂ ਬਦਲਣਗੇ। ਦੂਜੇ ਪਾਸੇ ਬੀਜੇਪੀ ਨੇ ਪੱਤਾ ਜ਼ਰੂਰ ਖੋਲ ਦਿੱਤਾ ਹੈ, ਉੱਥੇ ਮਲੂਕਾ ਹੋਰਾਂ ਦੀ ਨੂੰਹ ਨੂੰ ਜਿਹੜਾ ਵਾ ਮੌਕਾ ਦਿੱਤਾ ਗਿਆ ਵਾ।
ਬਠਿੰਡਾ ਦੀ ਸੀਟ ਨੂੰ ਤੁਸੀਂ ਵੀ ਸਾਰੇ ਲੋਕ ਜਾਣਦੇ ਹੋ, ਕਦੇ ਲੰਬੀ ਦੀ ਸੀਟ ਦੀ ਚਰਚਾ ਬਹੁਤ ਕਰਦੇ ਸੀ ਔਰ ਉਹਨੂੰ ਹੌਟ ਸੀਟ ਕਹਿਣ ਲੱਗ ਗਏ ਸੀ। ਹੁਣ ਤੁਸੀਂ ਲੰਬੇ ਬਠਿੰਡਾ ਦੀ ਸੀਟ ਨੂੰ
ਇਸ ਵਾਰ ਸੰਗਰੂਰ ਤੇ ਬਠਿੰਡਾ ਦੋ ਕਹਿੰਦੇ ਸਭ ਤੋਂ ਹੌਟ ਸੀਟਾਂ ਨੇ ਪੰਜਾਬ।
ਪ੍ਰੈਸ ਕਹਿ ਰਹੀ ਹੈ। ਹਾਂਜੀ, ਤੋ ਠੀਕ ਹੈ, ਬੀਬਾ ਹਰਸਿਮਰਤ ਅਜੇ ਤੱਕ ਮੈਦਾਨ ਵਿੱਚ ਨਹੀਂ ਆਏ, ਚਰਚਾ ਬਹੁਤ ਚੱਲਦੀ ਹੈ, ਮੁਬਾਰਕ ਹੋਵੇ ਆਉਣ। ਔਰ ਦੂਸਰੇ ਕੈਂਡੀਡੇਟ ਬੀਬਾ ਪਰਮਪਾਲ ਕੌਰ ਅਤੇ ਸਰਦਾਰ ਜੀਤ ਮਹਿੰਦਰ ਸਿੰਘ ਜੀ ਆ ਗਏ ਨੇ, ਲੱਖਾ ਸਿਧਾਣਾ ਆ ਗਏ ਨੇ। ਸੋ ਸਾਰਿਆਂ ਦਾ ਹੱਕ ਹੈ।
ਲੱਖਾ ਸਿਧਾਣਾ ਦੇ ਆਉਣ ਦੇ ਨਾਲ ਕਿੰਨਾ ਕਿੰਨਾ ਕੁ ਫਰਕ ਤੁਹਾਨੂੰ ਨਜ਼ਰ ਆਉਂਦਾ ਹੈ? ਡੈਮੇਜ ਕਰੇਗਾ ਲੱਖਾ ਸਿਧਾਣਾ ਜਾਂ ਕਿਸ ਤਰੀਕੇ ਨਾਲ ਤੁਹਾਨੂੰ ਨੁਕਸਾਨ ਹੋਏਗਾ, ਕਿਸੇ ਹੋਰ ਨੂੰ ਫਾਇਦਾ ਹੋਏਗਾ, ਜਾਂ ਤੁਹਾਨੂੰ ਫਾਇਦਾ ਹੋਏਗਾ, ਕਿਸੇ ਹੋਰ ਨੂੰ ਨੁਕਸਾਨ ਹੋਏਗਾ?
ਮੇਰੀ ਬੇਨਤੀ ਹੈ, ਲੱਖਾ ਸਿਧਾਣਾ ਜਿਹੜਾ ਵੀ ਬੰਦਾ ਇਲੈਕਸ਼ਨ ਲੜਦਾ ਉਹ ਸਮਝਦਾ ਕਿ ਮੇਰੀ ਜਿੱਤ ਹੋਣੀ ਚਾਹੀਦੀ ਹੈ। ਲੱਖਾ ਸਿਧਾਣਾ ਵੀ ਇਸ ਗੱਲ ਲਈ ਚੱਲੇ ਹੋਣੇ ਆ, ਕੋਈ ਨਾ ਤਾਂ ਮੇਰੇ ਲਈ ਇਕੱਲੇ ਲਈ ਆਏ ਆ ਤੇ ਨਾ ਦੂਜਿਆਂ ਲਈ। ਉਹ ਆਪਣੇ ਮੁਤਾਬਕ ਲੋਕਾਂ 'ਚ ਆਪਦੀ ਗੱਲ ਰੱਖਣਗੇ, ਮੈਂ ਆਪਣੀ ਗੱਲ ਰੱਖੂੰਗਾ, ਦੂਸਰੇ ਕੈਂਡੀਡੇਟ ਆਪਣੀ ਗੱਲ ਰੱਖਣਗੇ ਔਰ ਜਨਤਾ ਦੇ ਵਿੱਚ ਵੱਡਾ ਫੈਸਲਾ ਹੋਣਾ ਹੈ। 4 ਤਰੀਕ ਨੂੰ ਰਿਜ਼ਲਟ ਲੋਕਾਂ ਦੇ ਸਾਹਮਣੇ ਆ।
ਪਟਿਆਲਾ ਤੋਂ ਜਿਹੜੇ ਤੁਹਾਡੇ ਕੈਂਡੀਡੇਟ ਨੇ ਡਾਕਟਰ ਬਲਬੀਰ, ਉਹ ਖੁੱਲੀ ਚੁਣੌਤੀ ਦੇ ਰਹੇ ਸੀ ਡਾਕਟਰ ਗਾਂਧੀ ਨੂੰ ਕਿ ਮੇਰੇ ਨਾਲ ਸਿੱਧੇ ਆ ਕੇ ਬਹਿਸ ਕੀਤੀ ਜਾਵੇ, ਮੇਰੇ ਨਾਲ ਹਰੇਕ ਮੁੱਦੇ ਤੇ ਬਹਿਸ ਕਰੋ। ਤੁਸੀਂ ਸਿੱਧਾ ਚੈਲੰਜ ਜਿਹੜਾ ਉਹ ਬਾਕੀ ਕੈਂਡੀਡੇਟ ਨੂੰ ਕਰਦੇ ਹੋ, ਚਾਹੇ ਹਰਸਿਮਰਤ ਬਾਦਲ ਹੋਣ ਜਾਂ ਪਰਮਪਾਲ ਹੋਰੀ ਹੋਣ ਜਾਂ ਦੂਸਰੇ ਕੈਂਡੀਡੇਟ ਹੋਣ?
ਦੇਖੋ, ਮੈਂ ਤਾਂ ਕਿਸੇ ਨਾਲ ਬਹੁਤਾ ਬਹਿਸ ਦਾ ਨਹੀਂ ਹੁੰਦਾ। ਚਲੋ ਗੱਲਬਾਤ ਹੋਵੇ ਤਾਂ ਉਹਦੇ ਵਿੱਚ ਇੱਕ ਦੂਸਰੇ ਨਾਲ ਕਰੀ ਵੀ ਜਾ ਸਕਦੀ ਹੈ। ਇਹ ਸਾਡੇ ਬਹਿਸਣ ਦੀ ਤਾਂ ਹੁਣ ਮੈਨੂੰ ਤਾਂ ਲੋੜ ਨਹੀਂ, ਹੁਣ ਤਾਂ ਲੋਕ ਆਪਣਾ ਫੈਸਲਾ ਕਰਦੇ ਨੇ।
ਕੀ ਮਾਹੌਲ ਕੀ ਇਸ ਵੇਲੇ ਬਠਿੰਡਾ ਦਾ ਨਜ਼ਰ ਆ ਰਿਹਾ? ਕਿਉਂਕਿ ਬੜੀ ਟਫ ਸੀਟ ਹੈ, ਬੜੀ ਕਿਹਾ ਜਾਂਦਾ ਹੈ ਕਿ ਇੱਥੇ ਬਾਦਲ ਪਰਿਵਾਰ ਨੂੰ ਹਰਾਉਣਾ ਸਭ ਤੋਂ ਵੱਡਾ ਚੈਲੰਜ ਰਹਿੰਦਾ।
ਇਹ ਚੈਲੰਜ ਤਾਂ ਲੰਬੀ ਵਿੱਚ ਵੀ ਸੀ, ਜੋ ਲੰਬੀ ਹੋਇਆ ਉਹ ਬਠਿੰਡੇ ਹੋਊਗਾ।
ਜੋ ਲੰਬੀ ਹੋਇਆ ਬਠਿੰਡੇ ਲੱਗਦਾ, ਜੋ ਲੰਬੀ ਹੋਇਆ ਉਹ ਬਠਿੰਡੇ ਲੱਗਦਾ, ਇਹ ਖੁੱਡੀਆਂ ਸਾਹਿਬ ਕਹਿ ਰਹੇ ਨੇ। ਔਰ ਬਾਕੀ ਕੈਂਡੀਡੇਟ ਹੋਰਾਂ ਦੇ ਨਾਲ ਵੀ ਗੱਲਬਾਤ ਜਿਹੜੀ ਉਹ ਕਰਦੇ ਆ ਕਿ ਗੁਰਪ੍ਰੀਤ ਜੀਪੀ ਹੋਰੀ ਨੇ ਇੱਥੇ ਔਰ ਹੋਰ ਕੈਂਡੀਡੇਟ ਨੇ। ਤਸਵੀਰਾਂ ਦੇ ਜ਼ਰੀਏ ਮੈਂ ਦਿਖਾਣਾ ਚਾਹੂੰਗਾ, ਕਲਸੀ ਹੋਰੀ ਜਿਹੜੇ ਗੁਰਦਾਸਪੁਰ ਤੋਂ ਮੈਦਾਨ ਦੇ ਵਿੱਚ ਉਤਾਰੇ ਨੇ। ਕਲਸੀ ਹੋਰਾ ਇਹ ਯੰਗ ਚਿਹਰਾ ਨੇ ਔਰ ਕਾਫੀ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਗੁਰਦਾਸਪੁਰ ਜਿੱਥੇ ਸੰਨੀ ਦਿਓਲ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਹਾਲਾਂਕਿ ਸੰਨੀ ਦਿਓਲ ਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਗਈ, ਤਾਂ ਇਸ ਵਾਰ ਲੋਕਲ ਲੀਡਰਸ਼ਿਪ ਜਿਹੜੀ ਹੈ ਉਹ ਮੈਦਾਨ ਦੇ ਵਿੱਚ ਉਤਾਰੀ ਹੈ। ਤਾਂ ਕਲਸੀ ਹੋਰੀ ਕਿਸ ਤਰੀਕੇ ਦੇ ਨਾਲ ਮੁਕਾਬਲਾ ਕਰਨਗੇ ਬੀਜੇਪੀ ਦਾ ਔਰ ਨਾਲ ਹੀ ਨਾਲ ਕਾਂਗਰਸ ਦਾ, ਗੱਲਬਾਤ ਜਿਹੜੀ ਹੈ ਉਹ ਕਲਸੀ ਹੋਰਾਂ ਦੇ ਨਾਲ ਕਰਾਂਗੇ। ਔਰ ਨਾਲ ਹੀ ਨਾਲ ਕਰਮਜੀਤ ਅਨਮੋਲ ਪਹੁੰਚੇ ਹੋਏ ਨੇ, ਮੀਤ ਹੇਰ ਹੋਰੀ ਪਹੁੰਚੇ ਹੋਏ ਨੇ, ਤਮਾਮ ਕੈਂਡੀਡੇਟ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਪਵਨ ਟੀਨੂ ਹੋਰੀ ਪਹੁੰਚੇ ਹੋਏ ਨੇ। ਤਾਂ ਕਾਫੀ ਅਹਿਮ ਹੈ ਗੁਰਦਾਸਪੁਰ ਦੀ ਸੀਟ, ਕਿਉਂਕਿ ਜਦੋਂ ਹਨੇਰੀ ਵੀ ਆਮ ਆਦਮੀ ਪਾਰਟੀ ਦੀ ਆਈ ਸੀ, ਗੁਰਦਾਸਪੁਰ ਜ਼ਿਆਦਾ ਚੰਗਾ ਪਰਫਾਰਮ ਜਿਹੜਾ ਵਾ ਉਹ ਨਹੀਂ ਕਰ ਸਕੀ ਸੀ। ਤਾਂ ਇਸ ਵਾਰ ਸੰਨੀ ਦਿਓਲ ਦੀ ਬਜਾਏ ਜਦੋਂ ਦਿਨੇਸ਼ ਬੱਬੂ ਹੋਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਕਲਸੀ ਹੋਰੀ ਕਿਵੇਂ ਫਾਈਟ ਕਰਨਗੇ, ਕਾਫੀ ਅਹਿਮ ਹੈ। ਔਰ ਦੂਜਾ ਇਹ ਹੈ ਕਿ ਇਸ ਵੇਲੇ ਇੰਤਜ਼ਾਰ ਜਿਹੜਾ ਮੁੱਖ ਮੰਤਰੀ Bhagwant Mann ਹੋਰਾਂ ਦਾ ਕੀਤਾ ਜਾ ਰਿਹਾ ਕਿ ਮੁੱਖ ਮੰਤਰੀ Bhagwant Mann ਥੋੜੀ ਦੇਰ ਦੇ ਵਿੱਚ ਪਹੁੰਚਣਗੇ। 4 ਵਜੇ ਦਾ ਸਮਾਂ ਸੀਗਾ, 4 ਵੱਜ ਕੇ 10 ਮਿੰਟ ਜਿਹੜੇ ਨੇ ਉਹ ਹੋ ਚੁੱਕੇ ਨੇ ਔਰ ਇਸ ਵੇਲੇ ਜਿੱਥੇ ਬਾਕੀ ਕੈਂਡੀਡੇਟ ਪਹੁੰਚੇ ਹੋਏ ਨੇ ਤਾਂ ਜਿਹੜਾ ਵਾ ਮੁੱਖ ਮੰਤਰੀ Bhagwant Mann ਹੋਰਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ। ਔਰ ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਹੈ ਜਿਨੇ ਹੁਣ ਤੱਕ ਸਾਰੇ ਹੀ ਕੈਂਡੀਡੇਟ ਜਿਹੜੇ ਨੇ ਉਹ ਐਲਾਨੇ ਨੇ, ਬਾਕੀ ਪਾਰਟੀਆਂ ਨੇ ਅਜੇ ਤੱਕ ਕੈਂਡੀਡੇਟ ਸਾਰੇ ਨਹੀਂ ਐਲਾਨੇ ਅਜੇ।
ਪੰਕਜ, ਇਹ ਵੀ ਜਾਣਨਾ ਚਾਹਾਂਗੇ ਕਿ ਜਿਹੜੀਆਂ 13 ਦੀਆਂ 13 ਸੀਟਾਂ ਦੇ ਉਮੀਦਵਾਰ ਇੱਥੇ ਪਹੁੰਚੇ ਨੇ, ਕਿ ਉਹਨਾਂ ਦੇ ਵਿੱਚ ਪੈਂਦੇ ਹੋਏ, ਲੋਕ ਸਭਾ ਸੀਟ 'ਚ ਪੈਂਦੇ ਹੋਏ ਹਲਕਿਆਂ ਦੇ ਵਿਧਾਇਕ ਵੀ ਨੇ ਇੱਥੇ ਔਰ ਜਾਂ ਸਿਰਫ ਵਰਕਰ ਹੀ ਜਿਹੜੇ ਪਹੁੰਚੇ ਨੇ?
ਕਾਂਗਰਸ ਦੇ ਵੀ ਦੇਖੋ, ਜ਼ਿਆਦਾ ਵਿਧਾਇਕ ਤੇ ਨਹੀਂ ਹੈ, ਜਿਹੜੇ ਨੇੜੇ ਤੇੜੇ ਦੇ ਵਿਧਾਇਕ ਨੇ, ਜਿਵੇਂ ਦਿਨੇਸ਼ ਚੱਡਾ ਹੋ ਗਏ ਜਾਂ ਡੇਰਾ ਬੱਸੀ ਤੋਂ ਰੰਧਾਵਾ ਹੋਰੀ ਹੋ ਗਏ, ਇਹ ਕੈਂਡੀਡੇਟ ਜਿਹੜੇ ਨੇ ਇੱਥੇ ਜਿਹੜੇ ਵਿਧਾਇਕ ਨੇ ਉਹ ਪਹੁੰਚੇ ਨੇ, ਲੇਕਿਨ ਜ਼ਿਆਦਾ ਵਿਧਾਇਕ ਜਿਹੜੇ ਨਹੀਂ ਪਹੁੰਚੇ। ਤਾਂ ਕਲਸੀ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਲਸੀ ਸਾਹਿਬ, ਸੰਨੀ ਦਿਓਲ ਦੀ ਸੀਟ ਪਿਛਲੀ ਵਾਰ ਇੱਥੇ ਗੁਰਦਾਸਪੁਰ ਸੰਨੀ ਦਿਓਲ ਜਿੱਤੇ ਸੀਗੇ, ਇਸ ਵਾਰ ਸੰਨੀ ਦਿਓਲ ਨੂੰ ਨਹੀਂ, ਲੋਕਲ ਕੈਂਡੀਡੇਟ ਨੂੰ ਬੀਜੇਪੀ ਨੇ ਮੈਦਾਨ ਦੇ ਵਿੱਚ ਉਤਾਰਿਆ। ਬੜੀ ਟਫ ਸੀਟ ਹੈ ਗੁਰਦਾਸਪੁਰ ਆਮ ਆਦਮੀ ਪਾਰਟੀ ਦੇ ਲਈ।
ਜਦੋਂ ਲੋਕ ਲੜਦੇ ਹੋਣ ਆਪ, ਫਿਰ ਟਫ ਨਹੀਂ ਰਹਿੰਦੀ, ਫਿਰ ਇਹ ਲੋਕਾਂ ਦੀ ਲੜਾਈ ਹੋ ਜਾਂਦੀ, ਕਿਉਂਕਿ ਗੁਰਦਾਸਪੁਰ ਦੇ ਲੋਕ ਸਾਡੇ ਪਹਿਲਾਂ ਤੋਂ ਹੀ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਆ ਵੀ ਅਸੀਂ ਤੇ ਬੜੇ ਚਾਅ ਨਾਲ ਵੋਟਾਂ ਪਾਈਆਂ ਸੀ, ਜਿਤਾਇਆ ਸੀ।
ਹਾਂ, ਇੱਧਰ ਦੇਖੇ। ਹਾਂ
ਪਰ ਦੁੱਖ ਦੀ ਗੱਲ ਇਹ ਹੈ ਕਿਉਂਕਿ ਗੁਰਦਾਸਪੁਰੀਏ ਬਾਹਰੋਂ ਜੇ ਕੋਈ ਆ ਜੇ ਨਾ, ਉਹਦਾ ਸਤਿਕਾਰ ਵੀ ਬਹੁਤ ਕਰਦੇ ਆ, ਪਰ ਜੇ ਫਿਰ ਕੰਮ ਨਾ ਕਰੇ ਤੇ ਬਾਅਦ ਚ ਫਿਰ ਔਖਾ ਵੀ ਬਹੁਤ ਕਰਦੇ ਨੇ। ਸੋ ਕਹਿਣ ਦਾ ਭਾਵ ਇਸ ਵਾਰੀ ਮਾਹੌਲ ਹੀ ਐਸਾ ਜੋ
ਹਾਂ, ਦੇਖੋ, ਉਮਰ ਦੇ ਹਿਸਾਬ ਨਾਲ ਦੇਖਿਆ ਜਾਵੇ ਤੁਹਾਡੀ ਉਮਰ ਵੀ ਘੱਟ ਹੈ, ਤਜਰਬਾ ਵੀ ਘੱਟ ਹੈ। ਬਾਕੀ ਪਾਰਟੀਆਂ 'ਚ ਉਮਰ ਵੀ ਜ਼ਿਆਦਾ, ਤਜਰਬੇ ਵੀ ਉਹਨਾਂ ਨੂੰ ਕਈ ਕਈ ਸਾਲ ਦੇ ਆ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਭਾਜੀ, ਅਸੀਂ ਕੰਮ ਕਰਨਾ ਪਸੰਦ ਕਰਦੇ ਹਾਂ, ਅਸੀਂ ਗੱਲਾਂ ਨਹੀਂ। ਉਹਨਾਂ ਕੋਲ ਗੱਲਾਂ ਦਾ ਤਜਰਬਾ ਹੋਊਗਾ, ਸਾਡੇ ਕੋਲ ਗਰਾਊਂਡ ਦਾ ਤਜਰਬਾ ਵਾ। ਸਾਨੂੰ ਇਹ ਪਤਾ ਵੀ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਕਿਸ ਤਰ੍ਹਾਂ ਬਲਦੀ ਹੈ, ਕੀ ਕੀ ਲੋਕਾਂ ਦੀਆਂ ਮੰਗਾਂ ਨੇ। ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੁੰਦੇ ਤੇ ਲੋਕ ਉਹਨਾਂ ਨੂੰ ਮੌਕਾ ਦਿੰਦੇ, ਫਿਰ ਸਾਨੂੰ ਨਾ ਦਿੰਦੇ। ਸੋ ਲੱਗੇ ਆ, ਰਾਤ ਦਿਨ ਮਿਹਨਤ ਕਰ ਰਹੇ ਹਾਂ ਜੀ।
ਠੀਕ ਹੈ, ਤਾਂ ਕਲਸੀ ਹੋਰੀ ਜਿਹੜੀ ਗੱਲਬਾਤ ਕਰ ਰਹੇ ਸੀਗੇ, ਤਸਵੀਰਾਂ 'ਚ ਮੈਂ ਦਿਖਾਊਂਗਾ ਕਿ ਕਾਕਾ ਬਰਾੜ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਾਕਾ ਬਰਾੜ ਤੋਂ ਇਲਾਵਾ ਜਿਹੜੇ ਬਾਕੀ ਕੈਂਡੀਡੇਟ ਨੇ ਉਹ ਨਜ਼ਰ ਆ ਰਹੇ ਹੋਣਗੇ ਔਰ ਨਾਲ ਹੀ ਨਾਲ ਜਿਹੜੇ ਅਨਮੋਲ ਗਗਨ ਮਾਨ ਨੇ, ਕੈਬਨਿਟ ਮੰਤਰੀ ਨੇ, ਉਹ ਪਹੁੰਚੇ ਹੋਏ ਨੇ। ਜੀਪੀ ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ ਨਾਲ ਹੀ ਨਾਲ ਜਿਹੜੇ ਨੇ ਡਾਕਟਰ ਬਲਬੀਰ ਸਿੰਘ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇਸ ਵੇਲੇ ਕਾਫੀ ਅਹਿਮ ਹੈ ਕਿ ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ Bhagwant Mann ਅਗਲੇ 4-5 ਮਿੰਟਾਂ ਦੇ ਵਿੱਚ ਕਹਿ ਰਹੇ ਨੇ ਕਿ ਪਹੁੰਚ ਜਾਣਗੇ ਔਰ ਗੁਰੂ ਮੰਤਰ ਜਿਹੜਾ ਵਾ ਉਹ ਆਪਣੇ ਕੈਂਡੀਡੇਟ ਨੂੰ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਇਲੈਕਸ਼ਨ ਦੇ ਵਿੱਚ ਉਤਰਨਾ ਹੈ, ਕਿਉਂਕਿ ਕੈਂਪੇਨ ਸ਼ੁਰੂਆਤ ਕਰ ਦਿੱਤੀ ਗਈ। ਸੰਸਦ 'ਚ ਵੀ Bhagwant Mann ਮਿਸ਼ਨ ਆਮ ਆਦਮੀ ਪਾਰਟੀ 13-0 ਇਹ ਸਲੋਗਨ, ਇਹ ਨਾਰਾ ਜਿਹੜਾ ਵਾ ਉਹ ਦਿੱਤਾ ਗਿਆ ਵਾ। ਔਰ ਇਸ ਵੇਲੇ ਆਮ ਆਦਮੀ ਪਾਰਟੀ ਜਦੋਂ ਜ਼ਿਕਰ ਕਰ ਰਹੀ ਹੈ ਕਿ ਅਸੀਂ 13-0 ਸੀਟਾਂ ਜਿੱਤਣੀਆਂ ਵਾ, ਤਾਂ ਉਸ ਵੇਲੇ ਕਿੰਨੀਆਂ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਹਾਸਲ ਕਰੇਗੀ, ਇਹ 1 ਜੂਨ ਨੂੰ ਲੋਕਾਂ ਨੇ ਫਤਵਾ ਜਾਰੀ ਕਰਨਾ ਵਾ, ਕਿਉਂਕਿ ਬੀਜੇਪੀ ਵੀ ਮੈਦਾਨ ਦੇ ਵਿੱਚ ਹੈ, ਅਕਾਲੀ ਦਲ ਦੀ ਵੀ ਮੈਦਾਨ ਦੇ ਵਿੱਚ ਹੈ ਔਰ ਕਾਂਗਰਸ ਵੀ ਮੈਦਾਨ ਦੇ ਵਿੱਚ ਹੈ।
ਜੀ।
ਜਦੋਂ ਚਾਰ ਕੋਨਾ ਮੁਕਾਬਲਾ ਹੋਵੇ ਤਾਂ ਉਸ ਵੇਲੇ ਕਾਫੀ ਵੱਡਾ ਜਿਹੜਾ ਚੈਲੰਜ ਤੇ ਕਾਫੀ ਵੱਡੀਆਂ ਚੁਣੌਤੀਆਂ ਜਿਹੜੀਆਂ ਨੇ, ਕੌਣ ਕਿੰਦਾ ਕਿਵੇਂ ਖੇਲ ਵਿਗਾੜਦਾ, ਕੌਣ ਕਿਹਨੂੰ ਕਿਵੇਂ ਫਾਇਦਾ ਪਹੁੰਚਾਉਂਦਾ ਵਾ, ਇਹ ਬੜਾ ਅਹਿਮ ਹੋ ਜਾਂਦਾ ਹੈ।
ਪੰਕਜ, ਪ੍ਰੋਸੈਸ ਕੀ ਰਹੇਗਾ ਮੀਟਿੰਗ ਦਾ ਸਮਝਣਾ ਚਾਹਾਂਗੇ। 14 ਕੁਰਸੀਆਂ ਅਸੀਂ ਵੇਖ ਪਾ ਰਹੇ ਹਾਂ, ਇੱਕ ਸੀਐਮ ਸਾਹਿਬ ਦੀ ਹੈ ਤਾਂ 13 ਉਮੀਦਵਾਰਾਂ ਦੀਆਂ ਨੇ ਔਰ ਸਭ ਦੀ ਚੇਅਰ ਦੇ ਅੱਗੇ ਇੱਕ ਇੱਕ ਮਾਈਕ ਰੱਖਿਆ ਹੋਇਆ ਹੈ। ਕਿਸ ਤਰੀਕੇ ਦੇ ਨਾਲ ਮੀਟਿੰਗ ਰਹੇਗੀ?
ਦੇਖੋ, ਆਪਣਾ ਆਪਣਾ ਇੰਟਰੋਡਕਸ਼ਨ ਜਿਹੜਾ ਵਾ ਉਹ ਦੇਣਗੇ ਕਿ ਹੁਣ ਤੱਕ ਕੀ ਕੀ ਕੰਮ ਕਿੰਨੇ ਕੀਤੇ ਨੇ, ਕਿਹੜੇ ਕਿਹੜੇ ਉਹਨਾਂ ਦੇ ਸਮਾਜ ਸੇਵੀ ਦੇ ਤੌਰ ਤੇ ਕੰਮ ਰਹੇ ਨੇ ਜਾਂ ਕਿਵੇਂ, ਕਿਉਂਕਿ ਅਗਰ ਕਰਮਜੀਤ ਅਨਮੋਲ ਹੋਰਾਂ ਦੀ ਗੱਲ ਕੀਤੀ ਜਾਵੇ, ਸਿਆਸਤ ਦਾ ਤਜਰਬਾ ਨਹੀਂ ਹੈ, ਫਿਲਮੀ ਲਾਈਨ ਤੋਂ ਆਏ ਨੇ। ਡਾਕਟਰ ਬਲਬੀਰ ਹੋਰਾਂ ਦੀ ਗੱਲ ਕੀਤੀ ਜਾਵੇ, ਡਾਕਟਰ ਬਲਬੀਰ ਹੋਰੀ ਮੌਜੂਦਾ ਸਿਹਤ ਮੰਤਰੀ ਨੇ ਸੂਬੇ ਦੇ, ਤਾਂ ਉਹਨਾਂ ਦਾ ਆਪਣਾ 2 ਸਾਲ ਦੀ ਪਰਫਾਰਮੈਂਸ ਹੈ ਉਹ ਦੱਸੀ ਜਾਏਗੀ। ਇਸੇ ਤਰੀਕੇ ਨਾਲ ਪਵਨ ਟੀਨੂ ਹੋਰੀ, ਕਿਉਂਕਿ ਪਹਿਲਾਂ ਬੀਐਸਪੀ ਸੀ, ਫਿਰ ਅਕਾਲੀ ਦਲ ਚ ਸੀਗੇ, ਤਾਂ ਉਹਨਾਂ ਦਾ ਆਪਣਾ ਤਜਰਬਾ ਦੱਸਿਆ ਜਾਏਗਾ। ਔਰ ਇਸੇ ਤਰੀਕੇ ਨਾਲ ਗੁਰਪ੍ਰੀਤ ਜੀਪੀ ਹੋਰੀ, ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਉਹ ਆਪਣਾ ਤਜਰਬਾ ਦੱਸਣਗੇ। ਤਾਂ ਇਹ ਆਪਣੀ ਆਪਣੀ ਗੱਲਬਾਤ ਜਿਹੜੀ ਉਹ ਦੱਸੀ ਜਾਏਗੀ ਔਰ ਕਿਵੇਂ ਮੁੱਖ ਮੰਤਰੀ ਨੇ ਦੱਸਣਾ ਕਿ ਇਲੈਕਸ਼ਨ ਦੇ ਵਿੱਚ ਉਤਰਿਆ। ਤਾਂ ਅਨਮੋਲ, ਕਾਫੀ ਅਨਮੋਲ, ਦੋ ਸਵਾਲ ਨੇ। ਫਰੀਦਕੋਟ ਦੇ ਵਿੱਚ ਕਾਫੀ ਮਾਹੌਲ ਜਿਹੜਾ ਉਹ ਨਜ਼ਰ ਆ ਰਿਹਾ, ਤੁਸੀਂ ਮੋਟਰਸਾਈਕਲ ਲੈ ਕੇ ਨਿਕਲੇ ਹੋਏ ਹੋ। ਦੂਜੇ ਪਾਸੇ ਤੁਹਾਡੇ ਪੁਰਾਣੇ ਸਾਥੀ ਤੇ ਵੱਡੇ ਭਰਾ ਹੰਸਰਾਜ ਹੰਸ ਨੇ, ਉਹ ਕਹਿ ਰਹੇ ਕਿ ਮੈਂ ਤਾਂ 4 ਲੱਖ ਵੋਟਾਂ ਤੋਂ ਜਿਹੜਾ ਉਹ ਜਿੱਤ ਰਿਹਾ ਹਾਂ।
ਨਹੀਂ, ਹਰ ਇੱਕ ਬੰਦੇ ਨੂੰ ਉਮੀਦ ਹੁੰਦੀ ਹੈ ਜੀ, ਉਹਨਾਂ ਦਾ ਵੀ ਹੱਕ ਬਣਦਾ ਇਹ ਗੱਲ ਕਹਿਣ ਦਾ। ਸਭ ਕਹਿੰਦੇ ਆ ਵੀ ਇਹ ਜਿੱਤਣਾ ਜਿੱਤਣਾ, ਹਰ ਇੱਕ ਦਾ ਜਿਹੜੀ ਸੋਚ ਹਰ ਇੱਕ ਦੀ ਜਿੱਤਣਾ ਹੀ ਹੁੰਦੀ ਹੈ, ਹਾਰਨਾ ਤਾਂ ਕੋਈ ਕਹਿੰਦਾ ਨਹੀਂ।
ਕਿਉਂਕਿ ਮੁੱਖ ਮੰਤਰੀ ਤੁਹਾਡੇ ਕੇ ਜ਼ਿਆਦਾ ਸਮਾਂ ਮੰਗੋਗੇ ਕਿ ਤੁਸੀਂ ਥੋੜਾ ਜਿਹਾ ਟਾਈਮ ਜ਼ਿਆਦਾ ਲਗਾ ਦਿਓ, ਮੇਰੇ ਕੋਲ ਸਿਆਸਤ ਦਾ ਤਜਰਬਾ ਘੱਟ ਹੈ, ਤੁਹਾਡੇ ਹਲਕੇ ਜ਼ਿਆਦਾ ਸਮਾਂ ਲਗਾ ਦੇਣਾ ਉੱਥੇ?
ਬਿਲਕੁਲ ਲਾਉਣਗੇ ਜੀ, ਉਹਨਾਂ ਨੇ ਆਪ ਹੀ ਕਿਹਾ ਕਿ ਮੈਂ ਵੱਧ ਤੋਂ ਵੱਧ ਸਮਾਂ ਲਾਉਂਗਾ ਫਰੀਦਕੋਟ ਦੇ ਵਿੱਚ, ਉਹ ਲਾਉਣਗੇ।
ਹੰਸਰਾਜ ਹੰਸ ਦਾ ਮੈਂ ਜ਼ਿਕਰ ਕਰ ਰਿਹਾ ਸੀ, ਉਹ ਪਹਿਲਾਂ ਗਾਣਾ ਗਾਇਆ ਸੀ ਸਿੱਲੀ ਸਿੱਲੀ ਆਉਂਦੀ ਹੈ ਹਵਾ, ਕੱਲ ਗਾਣਾ ਗਾ ਰਹੇ ਸੀਗੇ ਠੰਡੀ ਠੰਡੀ ਆਉਂਦੀ ਹੈ ਹਵਾ, ਇੱਥੇ ਕਮਲ ਦਾ ਫੁੱਲ ਜਿਹੜਾ ਉਹ ਖਿਲੇਗਾ।
<laughs> ਉਹ ਤਾਂ ਲੋਕ
ਤੁਸੀਂ ਵੀ ਗਾ ਕੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ ਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਉਹ ਤਾਂ ਲੋਕ ਦੱਸਣਗੇ ਜੀ।
ਤੁਹਾਡੇ ਪੁਰਾਣੇ ਦੋਸਤ ਨੇ, ਇਸ ਕਰਕੇ ਜ਼ਿਆਦਾ ਉਹਨਾਂ ਬਾਰੇ ਟਿੱਪਣੀ ਨਹੀਂ ਕਰਦੇ ਜਾਂ ਕਿਵੇਂ?
ਨਹੀਂ, ਮੈਂ ਕਿਸੇ ਲਈ ਵੀ ਨਹੀਂ ਕੋਈ ਬਾਹਲੀ ਟਿੱਪਣੀ ਕਰਦਾ ਜੀ, ਤੇ ਆਪਾਂ ਆਪਣਾ ਕੰਮ ਕਰਨਾ, ਉਹ ਆਪਣਾ ਕਰ ਰਹੇ ਨੇ, ਮੈਂ ਆਪਣਾ ਕਰਨਾ।
ਔਰ ਕੀ ਰਿਸਪੌਂਸ ਹੁਣ ਸਿਆਸਤ ਚ ਆ ਕੇ ਤਜਰਬਾ ਕਿਵੇਂ ਦਾ ਤੁਹਾਡਾ ਰਿਹਾ, ਕਿਉਂਕਿ ਫਿਲਮ ਇੰਡਸਟਰੀ ਦਾ ਤਾਂ ਬਹੁਤ ਵੱਡਾ ਤਜਰਬਾ ਹੈ, ਤੇ ਤੁਹਾਡਾ ਕਿਵੇਂ ਦਾ ਤਜਰਬਾ?
ਬਹੁਤ ਅੱਛਾ ਤਜਰਬਾ ਜੀ, ਤੇ ਬਹੁਤ ਲੋਕ ਵਧੀਆ ਰਿਸਪੌਂਸ ਦੇ ਰਹੇ ਨੇ। ਤੁਸੀਂ ਵੀ ਮੇਰੀ ਕੈਂਪੇਨ 'ਚ ਆਏ ਹੋ ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਹੋਣਾ, ਔਰ ਬਹੁਤ ਵਧੀਆ ਲੋਕ ਨਾਲ ਜੁੜੇ ਨੇ।
ਲਾਸਟ ਸਵਾਲ ਹੈ, ਕਿਉਂਕਿ ਫਿਲਮਾਂ ਤੇ ਤੁਸੀਂ ਪੈਸੇ ਲੈਂਦੇ ਹੋ ਲੋਕਾਂ ਨੂੰ ਮਿਲਣ ਦੇ, ਹਸਾਨ ਦੇ, ਐਂਟਰਟੇਨ ਕਰਨ ਦੇ, ਇੱਥੇ ਤੁਹਾਡੇ ਪੱਲਿਓਂ ਪੈਸੇ ਲੱਗ ਰਹੇ ਨੇ, ਹੁਣ ਤੱਕ ਕਿੰਨੇ ਕੁ ਪੈਸੇ ਤੁਹਾਡੇ ਲੱਗ ਚੁੱਕੇ ਨੇ?
ਨਹੀਂ, ਇਹ ਤਾਂ ਤੁਹਾਨੂੰ ਆਪ ਹੀ ਅੰਦਾਜ਼ਾ ਹੋਊਗਾ ਵੀ ਕਿੰਨੇ ਕੁ ਲੱਗ ਜਾਂਦੇ ਆ, ਤੇ ਦੱਸਣ ਦੀ ਕੋਈ ਲੋੜ ਹੀ ਨਹੀਂ ਹੁੰਦੀ। ਪਰ ਲੋਕਾਂ ਦਾ ਪੈਸਿਆਂ ਤੋਂ ਵੱਧ ਕੀਮਤੀ ਜਿਹੜਾ ਲੋਕਾਂ ਦਾ ਪਿਆਰ ਬਹੁਤ ਮਿਲ ਰਿਹਾ, ਉਹ ਕਿਸੇ ਵੀ ਦੁਨੀਆ ਦੀ ਕਰੰਸੀ ਤੋਂ ਦੇ ਵਿੱਚ ਨਹੀਂ ਮਿਲ ਸਕਦਾ ਮੁੱਲ।
ਠੀਕ ਹੈ, ਤਾਂ ਕਰਮਜੀਤ ਅਨਮੋਲ ਇਸ ਵੇਲੇ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਸੀਗੇ ਔਰ ਮੁੱਖ ਮੰਤਰੀ Bhagwant Mann ਅਗਲੇ ਕੁਝ ਹੀ ਮਿੰਟ ਦੇ ਵਿੱਚ ਪਹੁੰਚ ਜਾਣਗੇ।
Thank you.
ਕਹਿ ਰਹੇ ਸੀ ਕਿ ਅਗਲੇ 8-10 ਮਿੰਟ ਦੇ ਵਿੱਚ ਮੁੱਖ ਮੰਤਰੀ Bhagwant Mann ਪਹੁੰਚ ਜਾਣਗੇ।
ਜੀ।
4 ਵਜੇ ਦਾ ਸਮਾਂ ਸੀਗਾ, ਲੇਕਿਨ ਅਜੇ ਤੱਕ ਇੰਤਜ਼ਾਰ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ।
ਸੋ ਬਿਲਕੁਲ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜ਼ੀਰਕਪੁਰ ਤੋਂ ਔਰ ਇੱਥੇ ਲਗਭਗ ਲਗਭਗ ਜਿਹੜੇ ਕੈਂਡੀਡੇਟਸ ਨੇ ਉਹ ਪਹੁੰਚ ਗਏ ਨੇ। ਗੁਰਮੀਤ ਖੁੱਡੀਆਂ, ਕਰਮਜੀਤ ਅਨਮੋਲ ਦੇ ਨਾਲ ਗੱਲਬਾਤ ਕੀਤੀ ਹੈ ਔਰ ਕੁੱਲ ਮਿਲਾ ਕੇ ਗੁਰਮੰਤਰ ਜਿਹੜਾ ਹੈ ਦਿੱਤਾ ਜਾਏਗਾ। ਤਾਂ 13 ਔਰ ਨਾਲ ਇੱਕ 14ਵੀਂ ਸੀਟ ਜਿਹੜੀ ਹੈ ਸਾਨੂੰ ਸਟੇਜ ਤੇ ਨਜ਼ਰ ਆ ਰਹੀ ਹੈ। ਸੀਐਮ Bhagwant Mann ਦਾ ਬਸ ਇੰਤਜ਼ਾਰ ਹੈ ਔਰ ਅਸੀਂ ਕਹਿ ਸਕਦੇ ਹਾਂ ਕਿ ਥੋੜੀ ਦੇਰ ਦੇ ਵਿੱਚ ਇੱਥੇ ਪਹੁੰਚਣਗੇ ਤਾਂ ਗੱਲਬਾਤ ਜਿਹੜੀ ਹੈ ਸਾਰੇ ਉਮੀਦਵਾਰ ਆਪੋ ਆਪਣੀ ਰੱਖਣਗੇ।
ਦੇਖੋ, ਮੁੱਖ ਮੰਤਰੀ ਜੀ ਦਾ ਸਾਨੂੰ ਹਮੇਸ਼ਾ ਹੀ ਮਾਰਗਦਰਸ਼ਨ ਮਿਲਦਾ ਹੈ ਔਰ ਜਿਹੜੀ ਉਹਨਾਂ ਦੀ ਕਾਰਜ ਸ਼ੈਲੀ ਹੈ, ਉਹ ਪ੍ਰੇਰਣਾਦਾਇਕ ਹੁੰਦੀ ਹੈ। ਅੱਜ ਜਦੋਂ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ 13 ਕੈਂਡੀਡੇਟ ਅਨਾਉਂਸ ਕਰਕੇ ਮੈਦਾਨ 'ਚ ਆ ਚੁੱਕੀ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਜੋ 2 ਸਾਲਾਂ 'ਚ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ 'ਚ ਕੰਮ ਕੀਤਾ ਹੈ, ਉਹ ਕੰਮਾਂ ਨੂੰ ਲੈ ਕੇ ਔਰ ਨਾਲ ਨਾਲ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਉਹ ਲੋਕ ਜਾਣ ਜਿਹੜਾ ਪੰਜਾਬ ਦੇ ਖੋਏ ਜਾ ਰਹੇ ਹੱਕਾਂ ਤੇ ਪਹਿਰਾ ਦੇ ਸਕਣ ਦੀ ਸ਼ਮਤਾ ਰੱਖਦੇ ਹੋਣ, ਨਫ਼ਰਤ ਔਰ ਲੋਕਸ਼ਾਹੀ ਨੂੰ ਖਤਮ ਕਰਨ ਵਾਲੀ ਰਾਜਨੀਤੀ ਨੂੰ ਚੈਲੰਜ ਕਰ।